ਸਪੀਕਰ ਸਾਹਿਬ, ਬਹੁਤ ਹੀ ਇੱਕ ਇੰਪੋਰਟੈਂਟ ਇਸ਼ੂ ਜਿਹੜੀ ਮੈਂ ਸਮਝਦਾ ਕਿ ਪੰਜਾਬ ਦੀ ਜਿੰਦ ਜਾਨ ਦੀ ਰੱਖਿਆ ਦੇ ਲਈ ਇਹ ਮਤਾ ਲੈ ਕੇ ਆਉਣਾ ਜ਼ਰੂਰੀ ਸੀਗਾ, ਮੇਰੇ ਸਤਿਕਾਰਯੋਗ ਸਾਥੀ, ਮੇਰੇ ਕੁਲੀਗ ਖੇਤੀਬਾੜੀ ਮੰਤਰੀ ਸਾਹਿਬ ਲੈ ਕੇ ਆਏ ਨੇ। ਮੈਂ ਜਿੱਥੇ ਇਸ ਮਤੇ ਦੀ ਪ੍ਰੋੜਤਾ ਕਰਦਾ, ਸਾਥ ਦਿੰਨਾ, ਔਰ ਉੱਥੇ ਹੀ ਮੈਂ ਮੇਰੇ ਸਾਰੇ ਹੀ ਸਤਿਕਾਰਯੋਗ ਸਾਥੀਆਂ, ਚਾਹੇ ਟ੍ਰੈਜਰੀ ਬੈਂਚਸ ਨੇ, ਚਾਹੇ ਆਪੋਜੀਸ਼ਨ ਬੈਂਚਸ ਦੇ ਸਾਰੇ ਹੀ ਸਾਥੀਆਂ ਨੇ, ਜਿਨ੍ਹਾਂ ਨੇ ਇਸ ਮਤੇ ਦੀ ਪ੍ਰੋੜਤਾ ਕੀਤੀ ਹੈ, ਹਮਾਇਤ ਕੀਤੀ ਹੈ, ਉਹਨਾਂ ਦਾ ਧੰਨਵਾਦ ਵੀ ਕਰਦਾ ਔਰ ਨਾਲ ਹੀ ਮੈਂ ਉਹਨਾਂ ਦੀਆਂ ਸਾਰੀਆਂ ਕੱਲੀ ਕੱਲੀ ਕਹੀ ਹੋਈ ਗੱਲ ਦੇ ਨਾਲ ਸਹਿਮਤ ਹਾਂ, ਉਹਦਾ ਸਮਰਥਨ ਵੀ ਕਰਦਾ। ਡਿਪਟੀ ਸਪੀਕਰ ਸਾਹਿਬ, ਇਹਦੇ 'ਚ ਤਾਂ ਦੇਖੋ ਕੋਈ ਦੋ ਰਾਏ ਹੀ ਨਹੀਂ ਕਿ ਪੰਜਾਬ ਦੀ ਜਿੰਦ ਜਾਨ ਹੈ ਜਿਹੜੀ ਉਹ ਖੇਤੀ ਹੈ, ਐਪੀਸੈਂਟਰ ਹੈ, ਗਰਭ ਹੈ ਖੇਤੀ, ਤੇ ਉਸ ਤੋਂ ਹੀ ਸਾਰੇ ਕਿੱਤੇ ਨੇ ਜਿਹੜੇ ਉਹ ਚੱਲਦੇ ਨੇ। ਔਰ ਪਿਛਲੇ ਸਮਿਆਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਕੇਂਦਰ ਸਰਕਾਰ ਨੇ, ਭਾਜਪਾ ਦੀ ਸਰਕਾਰ ਨੇ ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਕੀਤਾ, ਉਹ ਸਮਾਂ ਪੰਜਾਬ ਜਦ ਸਾਰਾ ਦੇਸ਼ ਭੁੱਖਾ ਮਰਦਾ ਸੀਗਾ ਤੇ ਪੰਜਾਬ ਨੇ ਉਸ ਸਮੇਂ ਸਾਰੇ ਦੇਸ਼ ਦਾ ਢਿੱਡ ਭਰਿਆ, ਤੇ ਅੱਜ ਤਕਰੀਬਨ 55-60 ਸਾਲ ਬਾਅਦ ਉਹ ਇੱਕ ਤਾਂ ਕਹਿੰਦੇ ਨੇ ਕਿ ਯੂਜ਼ ਐਂਡ ਥਰੋ, ਹੁਣ ਯੂਜ਼ ਐਂਡ ਥਰੋ ਨਹੀਂ, ਯੂਜ਼ ਐਂਡ ਡਿਸਟਰੋਏ ਕਰਨ ਦੀ ਪਾਲਿਸੀ ਦੇ ਨਾਲ ਜਿਸ ਤਰੀਕੇ ਦੇ ਨਾਲ ਉਹ ਤਿੰਨ ਕਾਲੇ ਕਾਨੂੰਨ ਲੈ ਕੇ ਆਏ, ਸਾਰੇ ਪੰਜਾਬ ਨੇ, ਕਿਸਾਨ ਜਥੇਬੰਦੀਆਂ ਨੇ, ਕਿਸਾਨ ਭਰਾਵਾਂ ਨੇ ਸੰਘਰਸ਼ ਕੀਤਾ, ਸਾਰਿਆਂ ਨੇ ਸਾਥ ਦਿੱਤਾ ਤੇ ਉਹਨਾਂ ਨੂੰ ਮਜਬੂਰੀ ਵਸ ਵਾਪਸ ਵੀ ਲੈਣੇ ਪਏ। ਪਰ ਅੱਜ ਕਿਸੇ ਤਰੀਕੇ ਆਨੇ ਬਹਾਨੇ ਇਹ ਬੈਕਡੋਰ ਦੇ ਜ਼ਰੀਏ ਦੁਬਾਰਾ ਉਹੀ ਤਿੰਨ ਕਾਨੂੰਨ ਲੈ ਕੇ ਆਉਣ ਦੀ ਜਿਹੜੀ ਕੋਸ਼ਿਸ਼ ਹੋ ਰਹੀ ਹੈ। ਸੋ ਬਹੁਤ ਜ਼ਰੂਰੀ ਸੀ ਇਹ ਮਤਾ ਲੈ ਕੇ ਆਉਣਾ। ਧੰਨਵਾਦ ਹੈ ਕਿ ਸਾਰਿਆਂ ਨੇ ਸਾਥ ਵੀ ਦਿੱਤਾ। ਪਰ ਇਹਦੇ ਨਾਲ ਨਾਲ ਮੈਂ ਸਪੀਕਰ ਸਾਹਿਬ, ਮੈਂ ਇੱਕ ਹੋਰ ਬੇਨਤੀ ਵੀ ਕਰਨੀ ਚਾਹੂੰਗਾ। ਥੋੜਾ ਜਿਹਾ ਇੱਕ ਡਿਫਰੈਂਟ ਪਰਸਪੈਕਟਿਵ ਹੈ, ਉਹ ਇਹ ਹੈ ਕਿ ਜਿੱਥੇ ਅੱਜ ਕਿਸਾਨੀ ਨੂੰ ਬਚਾਉਣ ਦੀ ਲੋੜ ਹੈ, ਕਿਉਂਕਿ ਜਿੰਦ ਜਾਨ ਹੈ ਕਿਸਾਨੀ, ਇਹਦੇ ਨਾਲ ਹੀ ਪੰਜਾਬ ਦਾ ਕੰਮ ਚੱਲਣਾ ਹੈ, ਉੱਥੇ ਅੱਜ ਤਕਰੀਬਨ 1 ਸਾਲ ਹੋ ਗਿਆ, 1 ਸਾਲ ਹੋ ਗਿਆ ਕਿਸਾਨ ਜਥੇਬੰਦੀਆਂ ਨੂੰ, ਡੱਲੇਵਾਲ ਸਾਹਿਬ ਹੋਣਾਂ ਤੇ ਪੰਧੇਰ ਸਾਹਿਬ ਹੋਣਾਂ ਨੂੰ ਪੰਜਾਬ ਦੇ ਬਾਰਡਰਾਂ ਦੇ ਉੱਪਰ ਦਿੱਲੀ ਜਾਣ ਦੇ ਲਈ ਬੈਠਿਆਂ ਨੂੰ। ਮੈਂ ਵੀ ਜਾ ਕੇ ਆਇਆ, ਬਹੁਤ ਸਾਰੇ ਸਾਥੀ ਜਾ ਕੇ ਆਏ, ਇਧਰੋਂ ਵੀ ਜਾ ਕੇ ਆਏ, ਉਹਨਾਂ ਨੂੰ ਬੇਨਤੀ ਕਰਦੇ ਜੀ ਕਿ ਤੁਹਾਡੀ ਸਿਹਤ ਦਾ ਧਿਆਨ ਰੱਖਣ ਦੀ ਲੋੜ ਹੈ ਔਰ ਉਹ ਜਿਹੜੇ ਧਰਨੇ ਲੱਗੇ ਹੋਏ ਨੇ, ਮੈਂ ਅੱਜ ਇਹ ਇਜਾਜ਼ਤ ਚਾਹੂੰਗਾ ਤੁਹਾਡੀ ਵੀ ਤੇ ਸਾਰੇ ਹਾਊਸ ਦੀ ਵੀ ਕਿ ਜਿੱਥੇ ਆਪਾਂ ਸਾਰੇ ਦੇ ਸਾਰੇ ਉਹਨਾਂ ਤਿੰਨ ਕਾਲੇ ਕਾਨੂੰਨਾਂ ਦੇ ਖਿਲਾਫ ਸੀਗੇ, ਜਿਹੜਾ ਇਹ ਅਖੌਤੀ ਖੇਤੀ ਖਰੜਾ ਕੇਂਦਰ ਸਰਕਾਰ ਲੈ ਕੇ ਆ ਰਹੀ ਹੈ, ਉਹਦੇ ਸਾਰੇ ਆਪਾਂ ਅੱਜ ਵਿਰੋਧ ਦੇ ਵਿੱਚ ਖੜੇ ਹਾਂ। ਉੱਥੇ ਹੀ ਇਹਨਾਂ ਕਿਸਾਨ ਜਥੇਬੰਦੀਆਂ ਨੂੰ, ਡੱਲੇਵਾਲ ਸਾਹਿਬ ਹੋਣਾਂ ਨੂੰ, ਪੰਧੇਰ ਸਾਹਿਬ ਹੋਣਾਂ ਨੂੰ ਵੀ ਮੇਰੇ ਖਿਆਲ ਦੇ ਵਿੱਚ ਅੱਜ ਬੇਨਤੀ ਕਰਨੀ ਬਣਦੀ ਹੈ ਕਿ ਤਕਰੀਬਨ 1 ਸਾਲ ਹੋ ਗਿਆ, ਪੰਜਾਬ ਹੈ ਜਿਹੜਾ ਉਹ ਪੂਰੇ ਮੁਲਕ ਨਾਲੋਂ ਕਟਿਆ ਹੋਇਆ ਹੈ, ਜਿੱਥੇ ਉਹਨਾਂ ਨੂੰ ਆਪਦੇ ਘਰ-ਬਾਰ ਛੱਡ ਕੇ, ਕੰਮਕਾਰ ਛੱਡ ਕੇ, ਖੇਤੀਬਾੜੀ ਛੱਡ ਕੇ, ਜਿੱਥੇ ਉੱਥੇ ਅੰਨ੍ਹੀ ਬੋਲੀ, ਕਾਲੀ ਗੂੰਗੀ ਦਿੱਲੀ ਦੀ ਸਰਕਾਰ ਦੇ ਖਿਲਾਫ ਲੜਾਈ ਲੜਨੀ ਪੈ ਰਹੀ ਹੈ। 1 ਸਾਲ ਹੋ ਗਿਆ ਉਹਨਾਂ ਨੂੰ ਤੇ ਪੂਰੇ ਦਾ ਪੂਰਾ ਪੰਜਾਬ ਹੈ ਜਿਹੜਾ, ਦੋ ਲਾਈਫ ਲਾਈਨਸ ਨੇ, ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ, ਉਹਨਾਂ ਦੇ ਉੱਪਰ ਧਰਨਾ ਹੋਣ ਕਰਕੇ ਸਾਰੇ ਦਾ ਸਾਰਾ ਪੰਜਾਬ ਹੈ ਜਿਹੜਾ ਉਹ ਕੱਟ ਆਫ ਹੋਇਆ ਪਿਆ ਹੈ, ਜਿਹਦੀ ਵਜ੍ਹਾ ਕਰਕੇ ਅੱਜ ਉਹ ਲੋਕ, ਵਪਾਰੀ ਲੋਕ, ਇੰਡਸਟਰੀਅਲਿਸਟ ਲੋਕ, ਛੋਟਾ ਦੁਕਾਨਦਾਰ ਜਿਹਨੇ ਵਿਚਾਰੇ ਨੇ 200-400, 500 ਕਮਾ ਕੇ ਆਪਦਾ ਸ਼ਾਮ ਨੂੰ ਗੁਜ਼ਾਰਾ ਕਰਨਾ ਹੈ, ਉਹਨਾਂ ਲੋਕਾਂ ਦੀ ਦਿਹਾੜੀ ਦੇ ਉੱਪਰ ਵੀ, ਉਹਨਾਂ ਦੇ ਕੰਮਕਾਰ ਦੇ ਉੱਪਰ ਵੀ ਬਹੁਤ ਵੱਡਾ ਇੰਪੈਕਟ ਹੈ ਜਿਹੜਾ ਉਹ ਪੈ ਰਿਹਾ ਹੈ। ਆਪਾਂ ਸ਼ੰਭੂ ਬਾਰਡਰ ਆ, ਤੁਸੀਂ ਰਾਜਪੁਰੇ ਵਾਲੇ ਬੈਠੇ ਨੇ, ਡੇਰਾਬੱਸੀ ਵਾਲੇ ਬੈਠੇ ਨੇ, ਲਾਲੜੂ ਵਾਲੇ ਬੈਠੇ ਨੇ, ਪਟਿਆਲੇ ਵਾਲੇ ਬੈਠੇ ਨੇ, ਖਨੌਰੀ ਤੋਂ ਸੰਗਰੂਰ, ਸਾਰੇ ਦੇ ਸਾਰੇ ਪੰਜਾਬ ਦੇ ਵਿੱਚ ਉਹਦਾ ਇੰਪੈਕਟ ਹੈ ਜਿਹੜਾ ਉਹ ਜਾ ਰਿਹਾ ਹੈ। ਸੋ ਮੈਂ ਇਸ ਮਤੇ ਦੇ ਸਮਰਥਨ ਦੇ ਨਾਲ ਨਾਲ ਮੈਂ ਇੱਕ ਤੁਹਾਡੀ ਤੇ ਹਾਊਸ ਦੀ ਵੀ ਇਜਾਜ਼ਤ ਚਾਹੂੰਗਾ ਕਿ ਆਪਾਂ ਸਾਰੇ ਇੱਕ ਮਤ ਹੋਵੇ, ਰਾਜਨੀਤੀ ਇੱਕ ਪਾਸੇ, ਪੰਜਾਬ ਨੂੰ ਬਚਾਉਣ ਦੀ ਲੋੜ ਹੈ ਅੱਜ। ਪੰਜਾਬ ਕਿਸਾਨੀ ਨੂੰ ਬਚਾ ਕੇ ਬਚੂਗਾ, ਪੰਜਾਬ ਇੰਡਸਟਰੀ ਨੂੰ ਬਚਾ ਕੇ ਬਚੂਗਾ, ਪੰਜਾਬ ਛੋਟੇ ਵਪਾਰੀ ਨੂੰ ਬਚਾ ਕੇ ਬਚੂਗਾ, ਪੰਜਾਬ ਟ੍ਰੇਡਰ ਨੂੰ ਬਚਾ ਕੇ ਬਚੂਗਾ। ਜੇ ਹਰ ਵਰਗ ਨੂੰ ਬਚਾਵਾਂਗੇ ਤਾਂ ਸਮੁੱਚਾ ਪੰਜਾਬ ਹੈ ਜਿਹੜਾ ਉਹ ਬਚੂਗਾ। ਸੋ ਸਾਰਾ ਹਾਊਸ ਵੱਲੋਂ ਮੈਂ ਜੇ ਤੁਹਾਡੀ ਸਹਿਮਤੀ ਹੋਵੇ, ਮੈਂ ਇਹ ਬੇਨਤੀ ਕਰਨੀ ਚਾਹੂੰਗਾ ਕਿ ਇਹਨਾਂ ਕਿਸਾਨ ਜਥੇਬੰਦੀਆਂ ਨੂੰ ਵੀ, ਕਿ ਜਿੱਥੇ ਇਕੱਲੀ ਆਮ ਆਦਮੀ ਪਾਰਟੀ ਨਹੀਂ ਜਾਂ ਤੁਸੀਂ ਨਹੀਂ, ਸਾਰੀਆਂ ਸਾਰੀਆਂ ਪਾਰਟੀਆਂ ਜਿੱਥੇ ਉਹਨਾਂ ਦੇ ਸਮਰਥਨ ਦੇ ਵਿੱਚ ਖੜੀਆਂ ਨੇ, ਕਿਸਾਨ ਜਥੇਬੰਦੀਆਂ ਨੂੰ, ਡੱਲੇਵਾਲ ਸਾਹਿਬ ਉਹਨਾਂ ਨੂੰ, ਪੰਧੇਰ ਸਾਹਿਬ ਉਹਨਾਂ ਨੂੰ ਇਹ ਬੇਨਤੀ ਵੀ ਕਰੀਏ ਕਿ ਜੀ ਕਿ ਤੁਹਾਡੇ ਇਸ ਸੰਘਰਸ਼ ਦੇ ਨਾਲ ਅਸੀਂ ਸਾਰੇ ਨਾਲ ਆ, ਪਰ ਕਿਰਪਾ ਕਰਕੇ ਉਹ ਵਪਾਰੀ, ਉਹ ਟ੍ਰੇਡਰ, ਉਹ ਇੰਡਸਟਰੀਅਲਿਸਟ, ਸਪੀਕਰ ਸਾਹਿਬ, ਤੁਸੀਂ ਯਕੀਨ ਨਹੀਂ ਮੰਨਣਾ ਕਿ ਜਿੰਨੀਆਂ ਇੰਡਸਟਰੀਆਂ ਨੇ, ਤੁਸੀਂ ਜਾ ਕੇ ਕਦੇ ਉਹਨਾਂ ਦਾ ਹਾਲ ਪੁੱਛੋ, ਉਹ ਕਹਿੰਦੇ ਜੀ ਜਿੰਨੇ ਸਾਡੇ ਆਰਡਰਸ ਆਉਣੇ ਨੇ, ਚਾਹੇ ਨੈਸ਼ਨਲੀ ਤੇ ਚਾਹੇ ਇੰਟਰਨੈਸ਼ਨਲੀ, ਉਹ ਸਾਰੇ ਦੇ ਸਾਰੇ ਉਹ ਕੰਪਨੀਆਂ ਰੱਦ ਕਰੀ ਜਾਂਦੀਆਂ ਨੇ, ਉਹ ਆਰਡਰ ਕੈਂਸਲ ਹੋਈ ਜਾਂਦੇ ਨੇ ਕਿ ਜੀ ਤੁਹਾਡੇ ਤੋਂ ਧਰਨੇ ਲੱਗੇ ਹੋਏ ਨੇ, ਰੋਡਾਂ ਬੰਦ ਨੇ ਤੇ ਤੁਹਾਡੇ ਕੋਲੋਂ ਆਰਡਰ ਭੁਗਤਾਏ ਨਹੀਂ ਜਾਣੇ ਹੈਗੇ। ਜੇ ਇੰਡਸਟਰੀ ਖਤਮ ਹੋ ਗਈ ਜੀ, ਜੇ ਵਪਾਰ ਖਤਮ ਹੋ ਗਿਆ, ਤੇ ਫਿਰ ਆਪਾਂ ਪੰਜਾਬ ਨੂੰ ਕਿਵੇਂ ਬਚਾਵਾਂਗੇ ਤੇ ਕਿਵੇਂ ਚਲਾਵਾਂਗੇ? ਸੋ ਇਹ ਮੇਰੀ ਜੇ ਸਾਰਿਆਂ ਦੀ ਸਹਿਮਤੀ ਹੋਵੇ, ਚਾਹੇ ਇਹਦੇ ਲਈ ਇੱਕ ਹਾਊਸ ਦੀ ਕਮੇਟੀ ਬਣਾ ਦਿਓ, ਸਾਰੀਆਂ ਪਾਰਟੀਆਂ ਜਾਣ ਸਤਿਕਾਰਯੋਗ ਕਿਸਾਨ ਜਥੇਬੰਦੀਆਂ ਕੋਲ, ਡੱਲੇਵਾਲ ਸਾਹਿਬ ਕੋਲ, ਪੰਧੇਰ ਸਾਹਿਬ ਕੋਲ, ਇਹ ਜਾ ਕੇ ਇਹ ਇੱਥੇ ਜੋ 3 ਕਰੋੜ ਪੰਜਾਬੀ ਨੇ ਜੀ, ਉਹਨਾਂ ਦੀ ਨੁਮਾਇੰਦਗੀ ਕਰਨ ਵਾਲੀ ਕਮੇਟੀ ਜੇ ਇਹਨਾਂ ਸਤਿਕਾਰਯੋਗ ਜਥੇਬੰਦੀਆਂ ਦੇ ਲੀਡਰ ਸਾਹਿਬਾਨ ਕੋਲ ਜਾਊਗੀ ਤੇ ਮੇਰਾ ਮਨ ਕਹਿੰਦਾ ਹੈ ਕਿ ਉਹ ਇਸ ਗੱਲ ਨੂੰ ਮੰਨਣਗੇ ਵੀ ਤੇ ਪ੍ਰਵਾਨ ਵੀ ਕਰਨਗੇ ਤੇ ਆਪਾਂ ਆਪਣੇ ਮੁਲਕ ਨਾਲੋਂ ਜਿਹੜੀਆਂ ਦੋ ਲਾਈਫ ਲਾਈਨਸ ਨੇ ਉਹ ਰੋਡਾਂ ਚਲਾਉਂਦੇ ਹੋ ਜਾਵਾਂਗੇ ਤੇ ਇੰਡਸਟਰੀ ਔਰ ਵਪਾਰ ਨੂੰ ਆਪਾਂ ਬਚਾ ਲਾਂਗੇ। ਸੋ ਇਹ ਮੇਰੀ ਬੇਨਤੀ ਹੈ, ਜੇ ਸਾਰਿਆਂ ਨੂੰ ਪ੍ਰਵਾਨ ਹੋਵੇ ਤਾਂ ਮੈਂ ਸਮਝਦਾ ਕਿ ਇਹਦੇ ਲਈ ਵੀ ਮਤਾ ਇੱਕ ਜਿਹੜਾ ਉਹ ਪ੍ਰਸਤਾਵ ਪਾਸ ਕਰ ਦਈਏ।